ਆਓ ਆਓ ਜੀ, ਆਓ। ਘੱਟ ਯਾਰ, ਆ ਜਾ ਕਰ, ਆ ਜਾ, ਆ ਜਾ, ਆ ਜਾ, ਚਲੋ ਕਰ, ਚਲੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਵਾਹਿਗੁਰੂ। ਤੂੰ ਵੀ ਆ ਜਾ ਕਰ। ਵਾਹ, ਬਹੁਤ ਚਲੋ, ਪਰਮਾਤਮਾ ਇਸ ਜਿਹੜੀ ਸੇਵਾ ਆਪਾਂ ਨੂੰ ਬਖਸ਼ੀ ਹੈ, ਇਹ ਚੰਗੀ ਤਰ੍ਹਾਂ ਲਵੇ, ਅਸੀਂ ਇਮਾਨਦਾਰੀ ਨਾਲ ਸੇਵਾ ਕਰੀਏ, ਸਾਰੇ ਸੁਖੀ ਰਹਿਣ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜਾ ਮੰਗਾ ਲਾਂਗੇ ਜੇ ਲੋੜ ਪਈ ਤਾਂ ਆਪਾਂ।
ਸਪੈਸ਼ਲ ਬਣਾਉਣੇ ਆ।
ਹਾਂਜੀ, ਪਾ ਲਾਂਗੇ ਜੀ, ਕੋਈ ਗੱਲ ਨਹੀਂ, ਜੇ ਕੋਈ ਜ਼ਰੂਰਤ ਪਈ ਕਰਵਾ ਦਿਆਂਗੇ।
ਦੇਖੋ, ਜ਼ਰੂਰਤ ਤਾਂ ਹਰੇਕ ਨੂੰ ਹੁੰਦੀ ਹੈ। ਜੇ ਤਾਂ ਸਾਹਮਣੇ ਵਾਲਾ ਲੱਭ- ਉੱਥੇ ਯੂਜ਼ ਕਰ ਲੈਂਦਾ, ਨਹੀਂ ਫਿਰ ਲੱਭ ਕੇ ਕਿਤੇ ਨਾ ਕਿਤੇ ਕਰ ਲੈਂਦਾ।
ਤੁਹਾਡੀ ਦੇਰ ਹੈ, ਤੁਹਾ- ਤੁਹਾਡਾ ਇੰਤਜ਼ਾਰ ਕਰ ਰਹੇ ਆ, ਤੁਸੀਂ ਝੰਡੀ ਦਿਓ ਤੇ ਚੁਕਾਓ।
ਨਹੀਂ, ਮੰਡੀ ਦੇ ਨੇ ਤੇ ਹੋਰ ਕੀ ਕੀ ਇੰਤਜ਼ਾਮ ਕਰਨਾ ਹੁੰਦਾ ਮੰਡੀ 'ਚ?
ਨਵੀਂ ਦਾਣਾ ਮੰਡੀ ਤੋਂ ਝੋਨੇ ਫਸਲ ਦੀ ਖਰੀਦ ਦਾ ਮਹੂਰਤ ਕੀਤਾ ਗਿਆ। ਸਰ, ਕੀ ਕਹਿਣਾ ਔਰ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਪੰਜਾਬ ਸਰਕਾਰ ਨੇ?
ਅ, ਪੰਜਾਬ ਸਰਕਾਰ ਕਿਸਾਨ, ਮਜ਼ਦੂਰ, ਕਾਰੋਬਾਰੀ, ਦੁਕਾਨਦਾਰ ਸਾਰਿਆਂ ਦੇ ਲਈ ਹਮੇਸ਼ਾ ਉਹਨਾਂ ਦੀ ਸੇਵਾ ਲਈ ਵਚਨਬੱਧ ਹੈ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀਂ ਜਿਹੜੇ ਸਾਡੇ ਕਮਿਸ਼ਨ ਏਜੰਟ ਸੀ, ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਅਸੀਂ ਵੀ ਅੱਜ ਜਿਹੜਾ ਇਹ ਪ੍ਰਬੰਧ ਜਿਹੜਾ ਸ਼ੁਰੂ ਕੀਤੀ ਹੈ, ਉਦਘਾਟਨ ਕੀਤਾ ਹੈ, ਇਹਦਾ ਜਿਹੜੀ ਬੋਲੀ ਦਾ, ਝੋਨੇ ਦੀ ਬੋਲੀ ਦਾ, ਉਸ ਤੋਂ ਪਹਿਲਾਂ ਸਾਡੇ ਜਿਹੜੇ ਮੰਡੀ ਦੇ ਪ੍ਰਧਾਨ ਨੇ, ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ, ਸਾਡੇ ਅਫਸਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨਾਲ ਮੀਟਿੰਗ ਕਰਕੇ ਇੱਥੋਂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅ, ਇਸ ਤਰ੍ਹਾਂ ਦੀ ਸਹੂਲਤ ਨਹੀਂ ਹੋਏਗੀ ਜਿਹੜੀ ਇੱਥੇ ਨਾ ਹੋਵੇ। ਸਾਰੀਆਂ ਸਹੂਲਤਾਂ ਇਸ ਮੰਡੀ ਦੇ ਵਿੱਚ ਅਸੀਂ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਤੋਲਿਆਂ ਨੂੰ, ਆੜ੍ਹਤੀਆਂ ਨੂੰ ਦੇਵਾਂਗੇ ਔਰ ਅਸੀਂ ਇੱਕ ਪਾਰਦਰਸ਼ੀ ਜਿਹੜੀ ਇਹ ਖਰੀਦ ਹੈ, ਉਹਦੇ ਲਈ ਵਚਨਬੱਧ ਹਾਂ।
ਲਿਫਟਿੰਗ ਦੇ ਸੰਬੰਧ ਵਿੱਚ ਜੋ ਦਿੱਕਤਾਂ ਆਉਂਦੀਆਂ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਹੜ੍ਹਾਂ ਕਰ
ਪਿਛਲੇ ਸਾਲ ਸਾਰੇ ਪੰਜਾਬ 'ਚ ਦਿੱ- ਦਿੱਕਤ ਸੀ, ਲੇਕਿਨ ਕੋਟਕਪੂਰੇ 'ਚ ਕੋਈ ਦਿੱਕਤ ਨਹੀਂ ਆਈ ਤੇ ਐਤਕੀ ਤਾਂ ਕਿਤੇ ਦਿੱਕਤ ਹੀ ਨਹੀਂ, ਸੋ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਇਸ ਵਾਰ ਖਰੀਦ ਇਸ ਵਾਰ ਖਰੀਦ ਵੀ ਪਿਛਲੇ ਸਾਲ ਤੋਂ ਪਹਿਲਾਂ ਹੋ ਰਹੀ ਹੈ।
ਸ਼ਾਸਨ ਪ੍ਰਸ਼ਾਸਨ ਇਸ ਕੰਮ ਲਈ ਪੂਰਾ ਵਚਨਬੱਧ ਹੈ। ਹਾਂ, ਖਰੀਦ ਪਿਛਲੇ ਸਾਲ ਤੋਂ ਅ, ਪਹਿਲਾਂ ਹੋ ਰਹੀ ਹੈ, ਸੋ ਸਾਨੂੰ ਵਿੰਡੋ ਵੱਧ ਮਿਲ ਜੂਗੀ ਹੁਣ, ਸੋ ਹੁਣ ਜ਼ਿਆਦਾ ਸਮੂਥ ਹੋਏਗਾ ਜਿਹੜਾ ਹੈਗਾ ਪ੍ਰੋਗਰਾਮ ਜੀ।
ਠੀਕ। ਸਰ, ਅੱਜ ਝੋਨੇ ਦੀ ਫਸਲ ਦੀ ਸਰਕਾਰੀ ਖਰੀਦ ਦਾ ਮਹੂਰਤ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ, ਕੀ ਕਹਿਣਾ ਸਰ?
ਅੱਜ ਸਪੀਕਰ ਸਾਹਿਬ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਜਿਹੜਾ ਸਰਕਾਰੀ ਖਰੀਦ ਝੋਨੇ ਦੀ ਸ਼ੁਰੂ ਕਰਵਾ ਦਿੱਤੀ ਗਈ ਹੈ ਤੇ ਜਿੰਨੀ ਵੀ ਜਿਹੜੀ ਇੱਥੇ ਫਸਲ ਅੱਜ ਆਈ ਸੀ, ਉਹ ਸਾਰੀ ਜਿਹੜੀ ਵਿਕਰੀ ਹੋ ਚੁੱਕੀ ਹੈ। ਅਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਇਹ ਝੋਨਾ ਸੁਕਾ ਕੇ ਮੰਡੀ 'ਚ ਲਿਆਏ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਈ ਤੇ ਨਾਲ ਦੀ ਨਾਲ ਚੁਕਾਇਆ ਗਿਆ। ਇਸ ਝੋਨੇ ਦੀ ਜਿਹੜੀ ਪੇਮੈਂਟ ਹੈ, ਉਹ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਜਿਹੜੀ ਉਹ ਹੋ ਜਾਂਦੀ ਹੈ ਤੇ ਜਿਹੜਾ ਇਹਦੀ ਲਿਫਟਿੰਗ ਹੈ, ਉਹ ਬਹੱਤਰ ਘੰਟਿਆਂ ਦੇ ਵਿੱਚ ਕਰਾ ਦਿੱਤੀ ਜਾਊਗੀ। ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ, ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਝੋਨਾ ਸੁਕਾ ਕੇ ਹੀ ਮੰਡੀ 'ਚ ਲੈ ਕੇ ਆਂਦਾ ਜਾਵੇ। ਤੇ ਜਿਹੜਾ ਬਾਸਮਤੀ ਦੀ ਖਰੀਦ ਹੈ, ਉਹ ਤਕਰੀਬਨ ਵੀਹ ਦਿਨ ਤੋਂ ਜਿਹੜਾ ਸਾਡੇ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਲੱਖ ਬੱਤੀ ਹਜ਼ਾਰ ਗੱਟਾ ਇਸ ਵੇਲੇ ਪਹੁੰਚ ਚੁੱਕਾ, ਜੋ ਕਿ ਸਾਰਾ ਪਰਚੇਜ ਹੋ ਚੁੱਕਾ ਤੇ ਲਿਫਟਿੰਗ ਵੀ ਹੋ ਚੁੱਕੀ ਹੈ।
ਸਰ, ਪ੍ਰਬੰਧ ਕਿਹੋ ਜਿਹੇ ਮੰਡੀ ਦੇ ਵਿੱਚ?
ਖਰੀਦ ਦੇ ਪ੍ਰਬੰਧ ਸਾਰੇ ਮੁਕੰਮਲ ਹੈ ਜੀ। ਦੇਖੋ ਜੀ, ਲਾਈਟਾਂ ਜਿਹੜੀਆਂ ਸਾਡੇ ਇੱਥੇ ਜਿਹੜਾ ਮੇਨ ਯਾਰਡ ਦੇ ਵਿੱਚ ਪੱਕੀਆਂ ਲੱਗੀਆਂ ਹੋਈਆਂ, ਸਾਰੀਆਂ ਨੂੰ ਜਿਹੜਾ ਚੈੱਕ ਕਰਕੇ ਚਾਲੂ ਹਾਲਤ ਦੇ ਵਿੱਚ ਕਰਵਾ ਦਿੱਤਾ ਗਿਆ। ਜਿਹੜਾ ਸਫਾਈ ਦਾ ਪ੍ਰਬੰਧ ਹੈ, ਉਹ ਵੀ ਮੁਕੰਮਲ ਹੋ ਗਿਆ। ਜਿਹੜੇ ਵਾਸ਼ਰੂਮ ਹੈ, ਉਹਨਾਂ ਦੇ ਉੱਤੇ ਵੀ ਜਿਹੜੀ ਡਿਊਟੀ ਲਗਾ ਦਿੱਤੀ ਗਈ ਹੈ, ਜੋ ਸਵੇਰ ਸ਼ਾਮ ਦੋਨੋਂ ਟਾਈਮ ਸਾਫ਼ ਕਰ ਦਿੱਤੇ ਜਾਂਦੇ ਆ।
ਇੱਕ ਸੌ ਨੰਬਰ ਦੀ ਬੈਕ ਸਾਈਡ 'ਤੇ ਲਾਈਟਾਂ ਦਾ ਪ੍ਰਬੰਧ ਕੁਛ ਖਾਸਾ ਜਿਹਾ ਲੱਗਦਾ, ਕਹਿ ਰਹੇ ਸੀ ਕਿ ਲੱਗ ਰਹੀਆਂ ਨਵੀਆਂ, ਕਦੋਂ ਤੱਕ ਲੱਗ ਜਾਣਗੀਆਂ?
ਜਿੱਥੇ ਵੀ ਕੋਈ ਘਾਟ ਹੈ, ਉਹ ਮੇਰੇ ਧਿਆਨ 'ਚ ਲਿਆਂਦੀ ਜਾਵੇ, ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਸੋਲਵ ਕੀਤਾ ਜਾਊਗਾ।
ਠੀਕ।